Ajit ਵੈਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਲੋਂਗੋਵਾਲ ਦੀ ਉਹ ਧਰਤੀ ਦੇ ਉੱਤੇ ਜਿੱਥੇ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਨੇ Punjab ਦੀ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਆਪਣੀ ਸ਼ਹੀਦੀ ਦੇ ਦਿੱਤੀ ਸੀ, ਸ਼ਹੀਦੀ ਦਾ ਜਾਮ ਪੀ ਗਏ ਸੀ। ਅਸੀਂ ਉਸ ਧਰਤੀ ਉੱਤੇ ਖੜੇ ਹਾਂ, ਪਵਿੱਤਰ ਧਰਤੀ ਹੈ ਇਹ। ਇੱਥੇ ਅੱਜ ਦੋ ਕਾਨਫਰੰਸਾਂ ਉਲੀਕੀਆਂ ਗਈਆਂ ਨੇ, ਇੱਕ ਅਕਾਲੀ ਦਲ ਵੱਲੋਂ ਭਾਈ ਮਨੀ ਸਿੰਘ ਕਾਲਜ ਵਿਖੇ ShiromaniAkaliDal, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ। ਇੱਥੇ ਬਹੁਤ ਸ਼ਖਸੀਅਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਹੈ। ਸਾਡੇ ਨਾਲ ਭਾਜਪਾ ਦੇ Punjab ਦੇ ਸੂਬਾਈ ਆਗੂ ਅਰਵਿੰਦ ਖੰਨਾ, ਜੋ ਗੁਰਦੁਆਰਾ ਭਾਈ ਮਨੀ ਸਿੰਘ ਸਾਹਿਬ ਵਿਖੇ ਮੱਥਾ ਟੇਕ ਕੇ ਬਾਹਰ ਆਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖੰਨਾ ਸਾਹਿਬ, ਸਵਾਗਤ ਹੈ Ajit ਵੈਬ ਤੇ ਤੁਹਾਡਾ। ਖੰਨਾ ਸਾਹਿਬ, ਅੱਜ ਸ਼ਹੀਦਾਂ ਨੂੰ ਨਤਮਸਤਕ ਹੋਣ ਆਏ ਹੋ, ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਸ਼ਰਧਾਂਜਲੀ ਦੇਣ ਆਏ ਹੋ, ਕੀ ਪੈਗਾਮ ਦੇਣਾ ਚਾਹੁੰਦੇ ਹੋ ਭਾਜਪਾ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੇ ਵੱਲੋਂ?
ਤੇ ਦੇਖੋ, ਮੈਂ ਤੇ ਇਸ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ ਤੇ ਇਸ ਕਰਕੇ ਮੈਂ ਤੇ ਮੱਥਾ ਟੇਕਣ ਆਇਆ, ਆਪਣੀ ਸ਼ਰਧਾਂਜਲੀ ਭੇਟ ਕਰਨ ਆਇਆ। ਮੁੱਖ ਮੁੱਦਾ ਤੇ ਇਹੀ ਹੈ ਕਿ Punjab ਦੇ ਵਿੱਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, Punjab ਦੀ ਤਰੱਕੀ ਹੋਣੀ ਚਾਹੀਦੀ ਹੈ, Punjab ਦੀ ਆਉਣ ਵਾਲੀ ਭਵਿੱਖ ਦੀ ਤਰੱਕੀ ਹੋਣੀ ਚਾਹੀਦੀ ਹੈ। ਅੱਜ ਜੇ ਤੁਸੀਂ ਦੇਖੋ ਜੋ ਹਾਲਾਤ ਹਨ Punjab ਦੇ, ਇਹਦੇ ਦੋਸ਼ੀ ਕੌਣ ਹੈ ਔਰ ਕਿਸ ਪਾਸੇ Punjab ਜਾ ਰਿਹਾ, ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਸਟੇਜਾਂ ਦੇ ਉੱਤੇ ਬਹਿ ਕੇ ਲੋਕ ਜਾਂ ਪਾਰਟੀਆਂ ਪੁਰਾਣੀ ਗੱਲਾਂ ਦੀ ਗੱਲ ਕਰਦੇ, ਕੁਰਬਾਨੀਆਂ ਦੀ ਗੱਲ ਕਰਦੇ, ਪਰ ਜਦ ਸੱਤਾ ਦੇ ਵਿੱਚ ਹੁੰਦੇ ਤੇ ਲੋਕ ਭੁੱਲ ਜਾਂਦੇ ਆ। ਅੱਜ Punjab ਨੂੰ ਇੱਕ ਤਕੜੀ ਸਰਕਾਰ ਦੀ ਲੋੜ ਹੈ, Punjab ਨੂੰ ਵਿਕਾਸ ਦੀ ਲੋੜ ਹੈ, Punjab ਦੇ ਬੱਚਿਆਂ ਨੂੰ ਆਪਣਾ ਭਵਿੱਖ ਦੇਖਣਾ ਚਾਹੀਦਾ Punjab ਦੇ ਵਿੱਚ, ਔਰ ਅੱਜ Punjab ਦੇ ਬੱਚਿਆਂ ਨੂੰ ਆਪਣਾ ਭਵਿੱਖ ਨਹੀਂ ਦਿਖ ਰਿਹਾ। ਤੇ ਇਹਦੇ ਕਰਕੇ ਜੋ ਸੰਤ ਲੋਂਗੋਵਾਲ ਸਾਹਿਬ ਦੀ ਜੋ ਜੋ ਕੁਰਬਾਨੀ ਹੈ, ਉਹਦੀ ਯਾਦ ਕਰਨੀ ਚਾਹੀਦੀ ਹੈ ਸਾਨੂੰ। ਜੋ ਉਸ ਤੋਂ ਉਹਦੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਸਾਥੀ ਸੀ, ਜਿਨ੍ਹਾਂ ਨੇ Punjab ਦੇ ਵਿੱਚ ਅਮਨ ਸ਼ਾਂਤੀ ਪੈਦਾ ਕੀਤੀ ਹੈ, ਉਹਨਾਂ ਦੇ ਬਾਰੇ ਸਾਨੂੰ ਉਹਨਾਂ ਦੇ ਜੋ ਸੋਚ ਹੈ ਉਹਨੂੰ ਮੂਹਰੇ ਲੱਗ ਕੇ ਸਾਨੂੰ ਕੰਮ ਕਰਨਾ ਚਾਹੀਦਾ। ਤੇ ਇਹ ਮੇਰੀ ਗੱਲ ਆ।
ਖੰਨਾ ਜੀ, ਅਕਾਲੀ ਦਲ ਦੇ ਦੋ ਧੜੇ ਨੇ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਦੂਜੀ ਸੁਧਾਰ ਦੀ ਗੱਲ ਕਰਕੇ ਅਕਾਲੀ ਦਲ ਦੇ ਬਾਗੀ ਧੜਿਆਂ ਵੱਲੋਂ, ਦੋਹਾਂ ਦੀਆਂ ਵੱਖੋ ਵੱਖਰੀ ਕਾਨਫਰੰਸਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤੇ ਇਹਨਾਂ ਦਾ ਇੰਟਰਨਲ ਮੈਟਰ ਆ। ਅਕਾਲੀ ਦਲ ਜੋ ਦੋ ਹਿੱਸਿਆਂ ਦੇ ਅੱਜ ਕੱਲ੍ਹ ਕੰਮ ਕਰ ਰਿਹਾ, ਇਹ ਇਹਨਾਂ ਦਾ ਇੰਟਰਨਲ ਮੈਟਰ ਆ, ਪਰ ਕਹੀਂ ਨਾ ਕਹੀਂ ਇਹਨਾਂ ਨੂੰ ਆਪਸ ਵਿੱਚ ਬਹਿ ਕੇ ਗੱਲ ਕਰਨੀ ਪੈਣੀ ਹੈ ਕਿ ਕਿਵੇਂ ਆਪਾਂ ਖੇਤਰੀ ਪਾਰਟੀ ਨੂੰ ਅੱਗੇ ਲੈ ਜਾਣਾ ਚਾਹੁੰਦੇ। ਇਹਨਾਂ ਦਾ ਇੰਟਰਨਲ ਮੈਟਰ ਹੈ, ਕਰ ਦੇਣਗੇ, ਠੀਕ ਕਰ ਦੇਣਗੇ।
ਯਾਨੀ ਕਿ ਭਾਜਪਾ ਮੰਨਦੀ ਹੈ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ?
ਮੈਂ ਮੈਂ ਮੰਨਦਾ।
ਤੁਸੀਂ ਨਿੱਜੀ ਤੌਰ ਤੇ ਮੰਨਦੇ ਹੋ?
ਮੈਂ ਨਿੱਜੀ ਤੌਰ ਤੇ ਮੰਨਦਾ ਕਿ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ।
ਇਹ ਸਨ ArvindKhanna ਜੀ, ਜੋ ਭਾਜਪਾ ਦੇ ਆਗੂ ਨੇ, ਪਰ ਉਹਨਾਂ ਦਾ ਮੰਨਣਾ ਵੀ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ। ਖੇਤਰੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਆ। ਸਾਡੇ ਨਾਲ ਭਾਈ ਗੋਬਿੰਦ ਸਿੰਘ ਲੋਂਗੋਵਾਲ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ, ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਨੇ ਤੇ ਸਹੀ ਅਰਥਾਂ 'ਚ ਜੇ ਕਿਹਾ ਜਾਵੇ ਸੰਤ ਹਰਚੰਦ ਸਿੰਘ ਲੋਂਗੋਵਾਲ ਦੇ ਵਾਰਿਸ ਮੰਨੇ ਜਾਂਦੇ ਨੇ। ਗੱਲਬਾਤ ਕਰਦੇ ਆ। ਲੋਂਗੋਵਾਲ ਸਾਹਿਬ, ਸਵਾਗਤ ਆ ਤੁਹਾਡਾ Ajit ਵੈਬ ਤੇ।
ਸੋ ਬਹੁਤ ਬਹੁਤ ਧੰਨਵਾਦ Ajit ਵੈਬ ਤੇ ਤੇ ਸਾਰੀਆਂ ਸੰਗਤਾਂ ਦਾ, ਸਾਰੇ ਸਰੋਤਿਆਂ ਦਾ।
ਲੋਂਗੋਵਾਲ ਸਾਹਿਬ, ਪਹਿਲਾਂ ਤਾਂ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ। ਪਾਰਟੀ ਪ੍ਰਧਾਨ ਆ ਰਹੇ ਨੇ, ਹੋਰ ਵੀ ਲੀਡਰਸ਼ਿਪ ਆ ਰਹੀ ਆ, ਇਸ ਬਾਰੇ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ।
ਸੋ ਅੱਜ ਦਾ ਦਿਨ ਮੈਂ ਸਮਝਦਾ ਇੱਕ ਬਹੁਤ ਹੀ ਸਾਡੇ Punjab ਦੇ ਲਈ ਐਸੀ ਘਟਨਾ ਵਾਪਰੀ ਅੱਜ ਦੇ ਦਿਨ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੇ ਜਰਨੈਲ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਜੀ, ਔਰ ਜਿਨ੍ਹਾਂ ਨੇ Punjab ਦੇ ਲਈ, ਸਮੁੱਚੀ ਕੌਮ ਦੇ ਲਈ, Punjab ਦੀ ਅਮਨ ਸ਼ਾਂਤੀ ਲਈ ਔਰ ਦੇਸ਼ ਦੀ ਅਖੰਡਤਾ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਉਹਨਾਂ ਦਾ ਜੇ ਆਪਾਂ ਜੀਵਨ ਮਰੀਏ, ਸਾਰਾ ਜੀਵਨ ਹੀ ਸਿੱਖ ਕੌਮ ਦੇ ਸਮਰਪਿਤ ਲੱਗਿਆ ਔਰ ਵੱਡੀਆਂ ਉਹਨਾਂ ਨੇ ਜਿਹੜੇ ਵੱਡੇ ਵੱਡੇ ਮੋਰਚੇ ਲਾਏ, ਭਾਵੇਂ ਐਮਰਜੈਂਸੀ ਦਾ ਮੋਰਚਾ ਉਹਨਾਂ ਨੇ ਬੜੀ ਸਫਲਤਾਪੂਰਵਕ ਚਲਾਇਆ, ਅਖੀਰ ਨੂੰ ਐਮਰਜੈਂਸੀ ਤੋੜਨੀ ਪਈ, ਧਰਮ ਯੁੱਧ ਮੋਰਚਾ ਉਹਨਾਂ ਨੇ ਚਲਾਇਆ। ਸੋ ਇਸ ਕਰਕੇ ਐਡੇ ਵੱਡੇ ਮਹਾਨ ਆਗੂ ਹੈ ਜਿਹਨੇ ਸਾਡੀ ਕੌਮ ਜਿਹੜੀ ਹੈ ਬੜਾ ਮਾਣ ਕਰਦੀ ਹੈ। ShiromaniAkaliDal ਦੀ ਪ੍ਰਧਾਨ ਦੇ ਹੁੰਦਿਆਂ ਹੋਇਆਂ ਉਹਨੇ ਬੜੀਆਂ ਸੇਵਾਵਾਂ ਕੀਤੀਆਂ। ਉਹ ਧਾਰਮਿਕ ਆਗੂ ਵੀ ਸਨ ਔਰ ਰਾਜਨੀਤਿਕ ਆਗੂ ਵੀ ਸਨ। ਧਾਰਮਿਕ ਖੇਤਰਾਂ ਵਿੱਚ ਤੇ ਉਹਨਾਂ ਦਾ ਬਹੁਤ ਵੱਡਾ ਦਾਨ ਹੈ ਔਰ ਉਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਰਿਹਾ ਹੈ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਹਿਲੇ ਇਹ ਜਥੇਦਾਰ ਰਹੇ ਨੇ, ਉਸ ਤੋਂ ਬਾਅਦ ShiromaniAkaliDal ਦੇ ਪ੍ਰਧਾਨ ਰਹੇ ਨੇ ਔਰ ਆਪਾਂ ਜਾਣਦੇ ਹਾਂ ਕਿ ਅੱਜ ਦੇ ਦਿਨ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ Punjab ਦੇ ਲਈ ਹੋਈ ਹੈ। ਜੇ ਇਸ ਲਈ ਹੋਈ ਹੈ ਕਿ ਉਹਨਾਂ ਨੇ Punjab ਦੀ ਅਮਨ ਸ਼ਾਂਤੀ ਲਈ ਕਿ Punjab ਸਮਝੌਤਾ ਕੀਤਾ ਸੀ ਔਰ ਜਿਹਦੇ ਸਮਝੌਤੇ ਵਿੱਚ ਸਾਰੇ Punjab ਦੇ ਮਸਲੇ ਸਨ, ਭਾਵੇਂ ਉਹ ਦਿੱਲੀ ਆਪਣੇ ਚੰਡੀਗੜ੍ਹ ਜਿਹੜੀ ਹੈ ਉਹ ਰਾਜਧਾਨੀ ਦਾ ਮਸਲਾ ਸੀ Punjab ਨੂੰ ਦੇਣ ਦਾ, ਭਾਵੇਂ ਪਾਣੀਆਂ ਦਾ Punjab ਦਾ ਮਸਲਾ ਸੀ, ਭਾਵੇਂ ਵੱਧ ਅਧਿਕਾਰਾਂ ਦੀ ਗੱਲ ਉਹਦੇ ਸਮਝੌਤੇ ਵਿੱਚ ਕੀਤੀ ਗਈ ਔਰ Punjabi ਬੋਲਦਿਆਂ ਦੇ ਇਲਾਕੇ ਦੀ ਗੱਲ ਸੀ। ਜਿਹੜੇ ਵੀ ਅੱਜ ਸਾਡੇ ਸਾਹਮਣੇ ਮਸਲੇ ਦਿਸਦੇ ਨੇ, ਇਹ ਮਸਲਿਆਂ ਨੂੰ ਲੈ ਕੇ ਉਹਨਾਂ ਨੇ Punjab ਸਮਝੌਤਾ ਕੀਤਾ ਸੀ। ਮੈਂ ਸਮਝਦਾ ਸਾਡੀ ਬਹੁਤ ਬਦਕਿਸਮਤੀ ਹੈ ਔਰ ਜਿਹੜੀ ਭਾਰਤ ਸਰਕਾਰ ਹੈ ਉਸ ਵੇਲੇ ਦੀ, ਉਹਨੇ ਬਹੁਤ ਵੱਡਾ ਧੋਖਾ ਸੰਤ ਲੋਂਗੋਵਾਲ ਜੀ ਨਾਲ ਕੀਤਾ। ਉਹ ਸਮਝੌਤਾ ਲਾਗੂ ਨਹੀਂ ਹੋਇਆ, ਹਾਲਾਂਕਿ ਉਹ ਸਮਝੌਤਾ ਪਾਰਲੀਮੈਂਟ ਦੇ ਵਿੱਚ ਵੀ ਪੇਸ਼ ਕੀਤਾ ਗਿਆ, ਜਿਹੜੀ ਪਾਰਲੀਮੈਂਟ ਵਿੱਚ ਪਾਸ ਹੋ ਜੇ ਉਹ ਵੈਸੇ ਲਾਗੂ ਹੋ ਜਾਣਾ ਚਾਹੀਦਾ ਸੀ, ਲੇਕਿਨ ਇਸ ਕਰਕੇ ਧੋਖਾ ਦਿੱਤਾ ਉਹਨਾਂ ਨੇ। ਅੱਜ ਕੌਮ ਉਹਨਾਂ ਨੂੰ ਬੜਾ ਵੱਡਾ ਯਾਦ ਕਰਦੀ ਹੈ। ਅੱਜ ਦੇ ਦਿਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉਹਨਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚੋਂ, Punjab ਦੇ ਵਿੱਚੋਂ, ਵੱਖ-ਵੱਖ ਇਲਾਕਿਆਂ ਦੇ ਵਿੱਚ ਇੱਥੇ ਪਹੁੰਚਦੇ ਨੇ। ਸੋ ਹਰ ਸਾਲ ਗੁਰਦੁਆਰਾ ਕੈਂਬੋਵਾਲ ਸਾਹਿਬ, ਜਿਹੜੀ ਉਹਨਾਂ ਦੀ ਆਪਣੀ ਕਰਮ ਧਰਤੀ ਹੈ, ਇੱਥੇ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ। ਅੱਜ ਤੁਸੀਂ ਦੇਖ ਰਹੇ ਹੋ ਭੋਗ ਪਾਏ ਗਏ ਨੇ, ਕਿੰਨੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸੋ ਇਸੇ ਤਰ੍ਹਾਂ ਇੱਕ ਵੱਡਾ ਪੰਡਾਲ ਜਿਹੜਾ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਦੇ ਵਿੱਚ ਜਿਹੜਾ ਹੈਗਾ ਉਹ ਲਾਇਆ ਗਿਆ, ਜਿੱਥੇ ਬਹੁਤ ਵੱਡਾ ਸੰਗਤ ਜਿਹੜੀ ਆ ਉੱਥੇ ਸਾਰੀ ਪਹੁੰਚਣੀ ਹੈ, ਜਿੱਥੇ ਉੱਥੇ ਰਾਜਨੀਤਿਕ ਆਗੂ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ ਔਰ Punjab ਦੇ ਸਾਡੇ ਵੱਡੇ ਆਗੂ ਜਿਹੜੇ ਨੇ ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਵਿੰਦ ਹਰਜਿੰਦਰ ਸਿੰਘ ਧਾਮੀ ਜੀ ਆ ਰਹੇ ਨੇ, ਪਰਮਜੀਤ ਸਰਨਾ ਜੀ ਦਿੱਲੀ ਤੋਂ ਆ ਰਹੇ ਨੇ। ਕਿੰਨੇ ਹੀ ਆਗੂਆਂ ਨੇ ਉੱਥੇ ਆ ਕੇ ਸੰਤ ਜੀ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨਾ ਹੈ।
ਦੂਜੇ ਧੜੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਤੇ ਦੂਜੇ ਧੜੇ ਵੱਲੋਂ ਵੀ ਕਾਨਫਰੰਸ ਰੱਖੀ ਗਈ ਆ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਮਾਹੌਲ ਤੇ?
ਦੇਖੋ, ਹਰ ਸਾਲ ਹੀ ਆਪਾਂ ਦੇਖਦੇ ਹਾਂ ਵੱਖ-ਵੱਖ ਧੜੇ ਵੱਖ-ਵੱਖ ਸਰਕਾਰਾਂ ਵੱਲੋਂ ਵੀ ਸੰਤਾਂ ਜੀ ਦੀ ਯਾਦ ਮਨਾਈ ਜਾਂਦੀ ਹੈ। ਪਿਛਲੇ ਵਾਰ ਵੀ ਔਰ ਸੰਯੁਕਤ ਅਕਾਲੀ ਦਲ ਵੱਲੋਂ ਆਪਣਾ ਵੱਖਰਾ ਪ੍ਰੋਗਰਾਮ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਵੀ ਜਿਹੜੇ ਅਕਾਲੀ ਦਲ ਸੁਧਾਰ ਵੱਲੋਂ ਵੀ ਰੱਖਿਆ ਗਿਆ। ਇਸੇ ਤਰ੍ਹਾਂ ਜਿਹੜੀ Punjab ਸਰਕਾਰ ਹੈ ਉਹ ਵੀ ਹਰ ਸਾਲ ਸਰਕਾਰੀ ਤੌਰ ਤੇ ਜਿਹੜਾ ਆਪਣਾ ਅਨਾਜ ਮੰਡੀ ਦੇ ਵਿੱਚ ਉਹਨਾਂ ਦੀ ਇਹ ਦਿਨ ਨੂੰ ਮਨਾਉਂਦੇ ਨੇ। ਔਰ ਕਿਉਂਕਿ ਸਭ ਦੇ ਸਾਂਝੇ ਸੀ ਸੰਤ ਲੌਂਗੋਵਾਲ, ਕਿਤੇ ਇੱਕ ਦੇ ਨਹੀਂ ਸੀ, ਉਹ ਸਮੁੱਚੇ ਪੰਜਾਬੀਆਂ ਦੇ ਸੀ, ਸਮੁੱਚੀ ਕੌਮ ਦੇ ਇਹ ਐਸੇ ਹੀਰੇ ਸੀ ਉਹ, ਜਿਹਨੂੰ ਅੱਜ ਵੀ ਲੋਕਾਂ ਦੇ ਮਨਾਂ ਵਿੱਚ ਬੜੀ ਸ਼ਰਧਾ ਸਤਿਕਾਰ ਹੈ, ਉਹਨੂੰ ਹਮੇਸ਼ਾ ਹੀ ਜਿਹੜੇ ਲੋਕ ਯਾਦ ਕਰਦੇ ਰਹਿਣਗੇ।
ਇਹ ਸਨ ਭਾਈ ਗੋਬਿੰਦ ਸਿੰਘ ਲੋਂਗੋਵਾਲ, ਜਿਨ੍ਹਾਂ ਨੇ ਵਿਸਥਾਰ ਦੇ ਵਿੱਚ ਦੱਸਿਆ ਦੱਸਿਆ ਵੀ ਉਹਨਾਂ ਨੇ ਦੱਸਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਸਰਨਾ ਜੀ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਭਾਈ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਵੀ ਪਹੁੰਚ ਰਹੇ ਨੇ। ਬਸ ਮੈਂ ਆਪਣੇ ਦਰਸ਼ਕਾਂ ਨੂੰ ਬਾਰ ਦੂਜੀ ਵਾਰ ਦੁਬਾਰਾ ਇਹ ਦੱਸਣਾ ਚਾਹੁੰਦਾ ਕਿ ਦੋ ਕਾਨਫਰੰਸਾਂ ਲਿਖੀਆਂ ਗਈਆਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਤੇ। ਇਸ ਇਲਾਕੇ ਦੇ ਵੱਡੇ ਅਕਾਲੀ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੱਲੋਂ ਦੂਜੇ ਲੋਂਗੋਵਾਲ ਦੇ ਦੂਜੇ ਬੰਨੇ ਕਾਨਫਰੰਸ ਕੀਤੀ ਜਾ ਰਹੀ ਆ। ਇੱਥੇ ਜਿਹੜੀ ਭਾਈ ਮਨੀ ਸਿੰਘ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਜਿਹੜਾ ਕਾਲਜ ਆ, ਉੱਥੇ ShiromaniAkaliDal ਵੱਲੋਂ ਜਿਹੜੀ ਅਕਾਲੀ ਸੁਖਬੀਰ ਸਿੰਘ ਬਾਦਲ ਜਿਸ ਦੀ ਪ੍ਰਤੀਨਿਧਤਾ ਕਰਦੇ ਨੇ, ਉਹਨਾਂ ਵੱਲੋਂ ਕਾਨਫਰੰਸ ਲਿਖੀ ਗਈ ਆ। ਸਮੇਂ ਦਰ ਸਮੇਂ ਅਸੀਂ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਅਹਿਮ ਸ਼ਖਸੀਅਤਾਂ ਇੱਥੇ ਪੁੱਜ ਰਹੀਆਂ ਨੇ ਉਹਨਾਂ ਨੂੰ ਰੂਬਰੂ ਕਰਾਉਂਦੇ ਰਹਾਂਗੇ, ਉਹਨਾਂ ਨਾਲ ਅਸੀਂ ਉਹਨਾਂ ਦੇ ਵਿਚਾਰ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਇਸੇ ਇਹ ਆ ਲੋਂਗੋਵਾਲ ਦਾ ਉਹ ਗੁਰਦੁਆਰਾ ਸਾਹਿਬ ਭਾਈ ਮਨੀ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ, ਜਿੱਥੇ ਨਜ਼ਦੀਕ ਹੀ ਅਕਾਲੀ ਦਲ ਵੱਲੋਂ ਕਾਨਫਰੰਸ ਲਿਖੀ ਗਈ ਆ। ਪਹਿਲਾਂ ਅਕਾਲੀ ਦਲ ਵੱਲ ਦੇ ਵੱਖ-ਵੱਖ ਆਗੂਆਂ ਵੱਲੋਂ ਜਿੱਥੇ ਇੱਥੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਇਆ ਗਿਆ ਕਰਾਇਆ ਗਿਆ ਭੋਗ ਪਾ ਪਾਏ ਜਾ ਚੁੱਕੇ ਨੇ ਤੇ ਵੱਡੇ ਤੋਂ ਵੱਡੇ ਲੀਡਰ ਜਿੰਨੇ ਵੀ ਆਗੂ ਨੇ ਇਸ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲਵਾ ਕੇ ਉੱਥੇ ਪੰਡਾਲ ਵਿੱਚ ਜਾ ਰਹੇ ਨੇ ਤੇ ਉੱਥੋਂ ਸੰਗਤਾਂ ਨੂੰ ਉਹ ਸੰਬੋਧਨ ਕਰਨ ਦੇ ਉਮੀਦ ਆ ਕੁਝ ਹੀ ਪਲਾਂ ਦੇ ਵਿੱਚ ਪੂਰੀ ਸਮੁੱਚੀ ਲੀਡਰਸ਼ਿਪ ਕਾਨਫਰੰਸ ਦੇ ਵਿੱਚ ਪੁੱਜ ਜਾਵੇਗੀ। ਤੇ ਇੱਥੇ ਹਾਲਾਤ ਇਹ ਨੇ ਕਿ ਸੰਗਤ ਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਗੁਰੂ ਘਰ ਨਤਮਸਤਕ ਹੋਣ ਦਾ ਸਿਲਸਿਲਾ ਜਾਰੀ ਆ।
ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਇਲਾਕੇ ਤੋਂ ਇਲਾਵਾ Punjab ਦੇ ਅੱਡ ਅੱਡ ਹਿੱਸਿਆਂ ਤੋਂ ਜੋ ਲੋਕ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਪਿਆਰ ਕਰਦੇ ਸੀ, ਉਹਨਾਂ ਦਾ ਸਤਿਕਾਰ ਕਰਦੇ ਸੀ, ਅੱਜ ਆਪਣੇ ਉਸ ਮਹਿਬੂਬ ਆਗੂ ਨੂੰ ਉਹਨਾਂ ਦੀ ਉਨਤਾਲੀਵੀਂ ਬਰਸੀ ਤੇ ਸ਼ਰਧਾਂਜਲੀ ਦੇਣ ਆ ਰਹੇ ਨੇ। ਅਸੀਂ ਸਮੇਂ ਦਰ ਸਮੇਂ ਜਿਹੜੀਆਂ Ajit ਵੈਬ ਤੇ ਜਿਹੜੀਆਂ ਤਸਵੀਰਾਂ ਨੇ, ਉਹ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਤਾ ਕਰਦੇ ਰਹਾਂਗੇ। Ajit ਵੈਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਲੋਂਗੋਵਾਲ ਦੀ ਉਹ ਧਰਤੀ ਦੇ ਉੱਤੇ ਜਿੱਥੇ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਨੇ Punjab ਦੀ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਆਪਣੀ ਸ਼ਹੀਦੀ ਦੇ ਦਿੱਤੀ ਸੀ, ਸ਼ਹੀਦੀ ਦਾ ਜਾਮ ਪੀ ਗਏ ਸੀ। ਅਸੀਂ ਉਸ ਧਰਤੀ ਉੱਤੇ ਖੜੇ ਹਾਂ, ਪਵਿੱਤਰ ਧਰਤੀ ਹੈ ਇਹ। ਇੱਥੇ ਅੱਜ ਦੋ ਕਾਨਫਰੰਸਾਂ ਉਲੀਕੀਆਂ ਗਈਆਂ ਨੇ, ਇੱਕ ਅਕਾਲੀ ਦਲ ਵੱਲੋਂ ਭਾਈ ਮਨੀ ਸਿੰਘ ਕਾਲਜ ਵਿਖੇ ShiromaniAkaliDal, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ। ਇੱਥੇ ਬਹੁਤ ਸ਼ਖਸੀਅਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਹੈ। ਸਾਡੇ ਨਾਲ ਭਾਜਪਾ ਦੇ Punjab ਦੇ ਸੂਬਾਈ ਆਗੂ ਅਰਵਿੰਦ ਖੰਨਾ, ਜੋ GurdwaraBhaiManiSingh ਸਾਹਿਬ ਵਿਖੇ ਮੱਥਾ ਟੇਕ ਕੇ ਬਾਹਰ ਆਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖੰਨਾ ਸਾਹਿਬ, ਸਵਾਗਤ ਹੈ Ajit ਵੈਬ ਤੇ ਤੁਹਾਡਾ। ਖੰਨਾ ਸਾਹਿਬ, ਅੱਜ ਸ਼ਹੀਦਾਂ ਨੂੰ ਨਤਮਸਤਕ ਹੋਣ ਆਏ ਹੋ, ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਸ਼ਰਧਾਂਜਲੀ ਦੇਣ ਆਏ ਹੋ, ਕੀ ਪੈਗਾਮ ਦੇਣਾ ਚਾਹੁੰਦੇ ਹੋ ਭਾਜਪਾ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੇ ਵੱਲੋਂ?
ਤੇ ਦੇਖੋ, ਮੈਂ ਤੇ ਇਸ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ ਤੇ ਇਸ ਕਰਕੇ ਮੈਂ ਤੇ ਮੱਥਾ ਟੇਕਣ ਆਇਆ, ਆਪਣੀ ਸ਼ਰਧਾਂਜਲੀ ਭੇਟ ਕਰਨ ਆਇਆ। ਮੁੱਖ ਮੁੱਦਾ ਤੇ ਇਹੀ ਹੈ ਕਿ Punjab ਦੇ ਵਿੱਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, Punjab ਦੀ ਤਰੱਕੀ ਹੋਣੀ ਚਾਹੀਦੀ ਹੈ, Punjab ਦੀ ਆਉਣ ਵਾਲੀ ਭਵਿੱਖ ਦੀ ਤਰੱਕੀ ਹੋਣੀ ਚਾਹੀਦੀ ਹੈ। ਅੱਜ ਜੇ ਤੁਸੀਂ ਦੇਖੋ ਜੋ ਹਾਲਾਤ ਹਨ Punjab ਦੇ, ਇਹਦੇ ਦੋਸ਼ੀ ਕੌਣ ਹੈ ਔਰ ਕਿਸ ਪਾਸੇ Punjab ਜਾ ਰਿਹਾ, ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਸਟੇਜਾਂ ਦੇ ਉੱਤੇ ਬਹਿ ਕੇ ਲੋਕ ਜਾਂ ਪਾਰਟੀਆਂ ਪੁਰਾਣੀ ਗੱਲਾਂ ਦੀ ਗੱਲ ਕਰਦੇ, ਕੁਰਬਾਨੀਆਂ ਦੀ ਗੱਲ ਕਰਦੇ, ਪਰ ਜਦ ਸੱਤਾ ਦੇ ਵਿੱਚ ਹੁੰਦੇ ਤੇ ਲੋਕ ਭੁੱਲ ਜਾਂਦੇ ਆ। ਅੱਜ Punjab ਨੂੰ ਇੱਕ ਤਕੜੀ ਸਰਕਾਰ ਦੀ ਲੋੜ ਹੈ, Punjab ਨੂੰ ਵਿਕਾਸ ਦੀ ਲੋੜ ਹੈ, Punjab ਦੇ ਬੱਚਿਆਂ ਨੂੰ ਆਪਣਾ ਭਵਿੱਖ ਦੇਖਣਾ ਚਾਹੀਦਾ Punjab ਦੇ ਵਿੱਚ, ਔਰ ਅੱਜ Punjab ਦੇ ਬੱਚਿਆਂ ਨੂੰ ਆਪਣਾ ਭਵਿੱਖ ਨਹੀਂ ਦਿਖ ਰਿਹਾ। ਤੇ ਇਹਦੇ ਕਰਕੇ ਜੋ ਸੰਤ ਲੋਂਗੋਵਾਲ ਸਾਹਿਬ ਦੀ ਜੋ ਜੋ ਕੁਰਬਾਨੀ ਹੈ, ਉਹਦੀ ਯਾਦ ਕਰਨੀ ਚਾਹੀਦੀ ਹੈ ਸਾਨੂੰ। ਜੋ ਉਸ ਤੋਂ ਉਹਦੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਸਾਥੀ ਸੀ, ਜਿਨ੍ਹਾਂ ਨੇ Punjab ਦੇ ਵਿੱਚ ਅਮਨ ਸ਼ਾਂਤੀ ਪੈਦਾ ਕੀਤੀ ਹੈ, ਉਹਨਾਂ ਦੇ ਬਾਰੇ ਸਾਨੂੰ ਉਹਨਾਂ ਦੇ ਜੋ ਸੋਚ ਹੈ ਉਹਨੂੰ ਮੂਹਰੇ ਲੱਗ ਕੇ ਸਾਨੂੰ ਕੰਮ ਕਰਨਾ ਚਾਹੀਦਾ। ਤੇ ਇਹ ਮੇਰੀ ਗੱਲ ਆ।
ਖੰਨਾ ਜੀ, ਅਕਾਲੀ ਦਲ ਦੇ ਦੋ ਧੜੇ ਨੇ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਦੂਜੀ ਸੁਧਾਰ ਦੀ ਗੱਲ ਕਰਕੇ ਅਕਾਲੀ ਦਲ ਦੇ ਬਾਗੀ ਧੜਿਆਂ ਵੱਲੋਂ, ਦੋਹਾਂ ਦੀ ਵੱਖੋ ਵੱਖਰੀ ਇੱਕ ਕਾਨਫਰੰਸਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤੇ ਇਹਨਾਂ ਦਾ ਇੰਟਰਨਲ ਮੈਟਰ ਆ। ਅਕਾਲੀ ਦਲ ਜੋ ਦੋ ਹਿੱਸਿਆਂ ਦੇ ਅੱਜ ਕੱਲ ਕੰਮ ਕਰ ਰਹੇ ਆ, ਇਹ ਇਹਨਾਂ ਦਾ ਇੰਟਰਨਲ ਮੈਟਰ ਆ, ਪਰ ਕਹੀਂ ਨਾ ਕਹੀਂ ਇਹਨਾਂ ਨੂੰ ਆਪਸ ਵਿੱਚ ਬਹਿ ਕੇ ਗੱਲ ਕਰਨੀ ਪੈਣੀ ਹੈ ਕਿ ਕਿਵੇਂ ਆਪਾਂ ਖੇਤਰੀ ਪਾਰਟੀ ਨੂੰ ਅੱਗੇ ਲੈ ਜਾਣਾ ਚਾਹੁੰਦੇ। ਇਹਨਾਂ ਦਾ ਇੰਟਰਨਲ ਮੈਟਰ ਹੈ, ਕਰ ਦੇਣਗੇ, ਠੀਕ ਕਰ ਦੇਣਗੇ।
ਯਾਨੀ ਕਿ ਭਾਜਪਾ ਮੰਨਦੀ ਹੈ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ?
ਮੈਂ ਮੈਂ ਮੰਨਦਾ।
ਤੁਸੀਂ ਨਿੱਜੀ ਤੌਰ ਤੇ ਮੰਨਦੇ ਹੋ?
ਮੈਂ ਨਿੱਜੀ ਤੌਰ ਤੇ ਮੰਨਦਾ ਕਿ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ।
ਇਹ ਸਨ ArvindKhanna ਜੀ, ਜੋ ਭਾਜਪਾ ਦੇ ਆਗੂ ਨੇ, ਪਰ ਉਹਨਾਂ ਦਾ ਮੰਨਣਾ ਵੀ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ, ਖੇਤਰੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਆ। ਸਾਡੇ ਨਾਲ ਭਾਈ ਗੋਬਿੰਦ ਸਿੰਘ ਲੋਂਗੋਵਾਲ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ, ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਨੇ ਤੇ ਸਹੀ ਅਰਥਾਂ 'ਚ ਜੇ ਕਿਹਾ ਜਾਵੇ ਸੰਤ ਹਰਚੰਦ ਸਿੰਘ ਲੋਂਗੋਵਾਲ ਦੇ ਵਾਰਿਸ ਮੰਨੇ ਜਾਂਦੇ ਨੇ। ਗੱਲਬਾਤ ਕਰਦੇ ਆ। ਲੋਂਗੋਵਾਲ ਸਾਹਿਬ, ਸਵਾਗਤ ਆ ਤੁਹਾਡਾ Ajit ਵੈਬ ਤੇ।
ਸੋ ਬਹੁਤ ਬਹੁਤ ਧੰਨਵਾਦ Ajit ਵੈਬ ਤੇ ਤੇ ਸਾਰੀਆਂ ਸੰਗਤਾਂ ਦਾ, ਸਾਰੇ ਸਰੋਤਿਆਂ ਦਾ।
ਲੋਂਗੋਵਾਲ ਸਾਹਿਬ, ਪਹਿਲਾਂ ਤਾਂ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ। ਪਾਰਟੀ ਪ੍ਰਧਾਨ ਆ ਰਹੇ ਨੇ, ਹੋਰ ਵੀ ਲੀਡਰਸ਼ਿਪ ਆ ਰਹੀ ਆ, ਇਸ ਬਾਰੇ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ।
ਸੋ ਅੱਜ ਦਾ ਦਿਨ ਮੈਂ ਸਮਝਦਾ ਇੱਕ ਬਹੁਤ ਹੀ ਸਾਡੇ Punjab ਦੇ ਲਈ ਐਸੀ ਘਟਨਾ ਵਾਪਰੀ ਅੱਜ ਦੇ ਦਿਨ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੇ ਜਰਨੈਲ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਜੀ, ਔਰ ਜਿਨ੍ਹਾਂ ਨੇ Punjab ਦੇ ਲਈ, ਸਮੁੱਚੀ ਕੌਮ ਦੇ ਲਈ, Punjab ਦੀ ਅਮਨ ਸ਼ਾਂਤੀ ਲਈ ਔਰ ਦੇਸ਼ ਦੀ ਅਖੰਡਤਾ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਉਹਨਾਂ ਦਾ ਜੇ ਆਪਾਂ ਜੀਵਨ ਮਰੀਏ, ਸਾਰਾ ਜੀਵਨ ਹੀ ਸਿੱਖ ਕੌਮ ਦੇ ਸਮਰਪਿਤ ਲੱਗਿਆ ਔਰ ਵੱਡੀਆਂ ਉਹਨਾਂ ਨੇ ਜਿਹੜੇ ਵੱਡੇ ਵੱਡੇ ਮੋਰਚੇ ਲਾਏ, ਭਾਵੇਂ ਐਮਰਜੈਂਸੀ ਦਾ ਮੋਰਚਾ ਉਹਨਾਂ ਨੇ ਬੜੀ ਸਫਲਤਾਪੂਰਵਕ ਚਲਾਇਆ, ਅਖੀਰ ਨੂੰ ਐਮਰਜੈਂਸੀ ਤੋੜਨੀ ਪਈ, ਧਰਮ ਯੁੱਧ ਮੋਰਚਾ ਉਹਨਾਂ ਨੇ ਚਲਾਇਆ। ਸੋ ਇਸ ਕਰਕੇ ਐਡੇ ਵੱਡੇ ਮਹਾਨ ਆਗੂ ਹੈ ਜਿਹਨੇ ਸਾਡੀ ਕੌਮ ਜਿਹੜੀ ਹੈ ਬੜਾ ਮਾਣ ਕਰਦੀ ਹੈ। ShiromaniAkaliDal ਦੀ ਪ੍ਰਧਾਨ ਦੇ ਹੁੰਦਿਆਂ ਹੋਇਆਂ ਉਹਨੇ ਬੜੀਆਂ ਸੇਵਾਵਾਂ ਕੀਤੀਆਂ। ਉਹ ਧਾਰਮਿਕ ਆਗੂ ਵੀ ਸਨ ਔਰ ਰਾਜਨੀਤਿਕ ਆਗੂ ਵੀ ਸਨ। ਧਾਰਮਿਕ ਖੇਤਰਾਂ ਵਿੱਚ ਤੇ ਉਹਨਾਂ ਦਾ ਬਹੁਤ ਵੱਡਾ ਦਾਨ ਹੈ ਔਰ ਉਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਰਿਹਾ ਹੈ। ਜਿਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਹਿਲੇ ਇਹ ਜਥੇਦਾਰ ਰਹੇ ਨੇ, ਉਸ ਤੋਂ ਬਾਅਦ ShiromaniAkaliDal ਦੇ ਪ੍ਰਧਾਨ ਰਹੇ ਨੇ ਔਰ ਆਪਾਂ ਜਾਣਦੇ ਹਾਂ ਕਿ ਅੱਜ ਦੇ ਦਿਨ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ Punjab ਦੇ ਲਈ ਹੋਈ ਹੈ। ਜੇ ਇਸ ਲਈ ਹੋਈ ਹੈ ਕਿ ਉਹਨਾਂ ਨੇ Punjab ਦੀ ਅਮਨ ਸ਼ਾਂਤੀ ਲਈ ਕਿ Punjab ਸਮਝੌਤਾ ਕੀਤਾ ਸੀ ਔਰ ਜਿਹਦੇ ਸਮਝੌਤੇ ਵਿੱਚ ਸਾਰੇ Punjab ਦੇ ਮਸਲੇ ਸਨ, ਭਾਵੇਂ ਉਹ ਦਿੱਲੀ ਆਪਣੇ ਚੰਡੀਗੜ੍ਹ ਜਿਹੜੀ ਹੈ ਉਹ ਰਾਜਧਾਨੀ ਦਾ ਮਸਲਾ ਸੀ Punjab ਨੂੰ ਦੇਣ ਦਾ, ਭਾਵੇਂ ਪਾਣੀਆਂ ਦਾ Punjab ਦਾ ਮਸਲਾ ਸੀ, ਭਾਵੇਂ ਵੱਧ ਅਧਿਕਾਰਾਂ ਦੀ ਗੱਲ ਉਹਦੇ ਸਮਝੌਤੇ ਵਿੱਚ ਕੀਤੀ ਗਈ ਔਰ Punjabi ਬੋਲਦਿਆਂ ਦੇ ਇਲਾਕੇ ਦੀ ਗੱਲ ਸੀ। ਜਿਹੜੇ ਵੀ ਅੱਜ ਸਾਡੇ ਸਾਹਮਣੇ ਮਸਲੇ ਦਿਸਦੇ ਨੇ, ਇਹ ਮਸਲਿਆਂ ਨੂੰ ਲੈ ਕੇ ਉਹਨਾਂ ਨੇ Punjab ਸਮਝੌਤਾ ਕੀਤਾ ਸੀ। ਮੈਂ ਸਮਝਦਾ ਸਾਡੀ ਬਹੁਤ ਬਦਕਿਸਮਤੀ ਹੈ ਔਰ ਜਿਹੜੀ ਭਾਰਤ ਸਰਕਾਰ ਹੈ ਉਸ ਵੇਲੇ ਦੀ, ਉਹਨੇ ਬਹੁਤ ਵੱਡਾ ਧੋਖਾ ਸੰਤ ਲੋਂਗੋਵਾਲ ਜੀ ਨਾਲ ਕੀਤਾ। ਉਹ ਸਮਝੌਤਾ ਲਾਗੂ ਨਹੀਂ ਹੋਇਆ। ਹਾਲਾਂਕਿ ਉਹ ਸਮਝੌਤਾ ਪਾਰਲੀਮੈਂਟ ਦੇ ਵਿੱਚ ਵੀ ਪੇਸ਼ ਕੀਤਾ ਗਿਆ, ਜਿਹੜੀ ਪਾਰਲੀਮੈਂਟ ਵਿੱਚ ਪਾਸ ਹੋ ਜੇ ਉਹ ਵੈਸੇ ਲਾਗੂ ਹੋ ਜਾਣਾ ਚਾਹੀਦਾ ਸੀ, ਲੇਕਿਨ ਇਸ ਕਰਕੇ ਧੋਖਾ ਦਿੱਤਾ ਉਹਨਾਂ ਨੇ। ਅੱਜ ਕੌਮ ਉਹਨਾਂ ਨੂੰ ਬੜਾ ਵੱਡਾ ਯਾਦ ਕਰਦੀ ਹੈ। ਅੱਜ ਦੇ ਦਿਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉਹਨਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚੋਂ, Punjab ਦੇ ਵਿੱਚੋਂ, ਵੱਖ-ਵੱਖ ਇਲਾਕਿਆਂ ਦੇ ਵਿੱਚ ਇੱਥੇ ਪਹੁੰਚਦੇ ਨੇ। ਸੋ ਹਰ ਸਾਲ ਗੁਰਦੁਆਰਾ ਕੈਂਬੋਵਾਲ ਸਾਹਿਬ, ਜਿਹੜੀ ਉਹਨਾਂ ਦੀ ਆਪਣੀ ਕਰਮ ਧਰਤੀ ਹੈ, ਇੱਥੇ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ। ਅੱਜ ਤੁਸੀਂ ਦੇਖ ਰਹੇ ਹੋ ਭੋਗ ਪਾਏ ਗਏ ਨੇ, ਕਿੰਨੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸੋ ਇਸੇ ਤਰ੍ਹਾਂ ਇੱਕ ਵੱਡਾ ਪੰਡਾਲ ਜਿਹੜਾ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਦੇ ਵਿੱਚ ਜਿਹੜਾ ਹੈਗਾ ਉਹ ਲਾਇਆ ਗਿਆ, ਜਿੱਥੇ ਬਹੁਤ ਵੱਡਾ ਸੰਗਤ ਜਿਹੜੀ ਆ ਉੱਥੇ ਸਾਰੀ ਪਹੁੰਚਣੀ ਹੈ, ਜਿੱਥੇ ਉੱਥੇ ਰਾਜਨੀਤਿਕ ਆਗੂ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ ਔਰ Punjab ਦੇ ਸਾਡੇ ਵੱਡੇ ਆਗੂ ਜਿਹੜੇ ਨੇ, ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਵਿੰਦ ਹਰਜਿੰਦਰ ਸਿੰਘ ਧਾਮੀ ਜੀ ਆ ਰਹੇ ਨੇ, ਪਰਮਜੀਤ ਸਰਨਾ ਜੀ ਦਿੱਲੀ ਤੋਂ ਆ ਰਹੇ ਨੇ। ਕਿੰਨੇ ਹੀ ਆਗੂਆਂ ਨੇ ਉੱਥੇ ਆ ਕੇ ਸੰਤ ਜੀ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨਾ ਹੈ।
ਦੂਜੇ ਧੜੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਤੇ ਦੂਜੇ ਧੜੇ ਵੱਲੋਂ ਵੀ ਕਾਨਫਰੰਸ ਰੱਖੀ ਗਈ ਆ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਮਾਹੌਲ ਤੇ?
ਦੇਖੋ, ਹਰ ਸਾਲ ਹੀ ਆਪਾਂ ਦੇਖਦੇ ਹਾਂ ਵੱਖ-ਵੱਖ ਧੜੇ, ਵੱਖ-ਵੱਖ ਸਰਕਾਰਾਂ ਵੱਲੋਂ ਵੀ ਸੰਤਾਂ ਜੀ ਦੀ ਯਾਦ ਮਨਾਈ ਜਾਂਦੀ ਹੈ। ਪਿਛਲੇ ਵਾਰ ਵੀ ਔਰ ਸੰਯੁਕਤ ਅਕਾਲੀ ਦਲ ਵੱਲੋਂ ਆਪਣਾ ਵੱਖਰਾ ਪ੍ਰੋਗਰਾਮ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਵੀ ਜੇ ਅਕਾਲੀ ਦਲ ਸੁਧਾਰ ਵੱਲੋਂ ਵੀ ਰੱਖਿਆ ਗਿਆ। ਇਸੇ ਤਰ੍ਹਾਂ ਜਿਹੜੀ Punjab ਸਰਕਾਰ ਹੈ ਉਹ ਵੀ ਹਰ ਸਾਲ ਸਰਕਾਰੀ ਤੌਰ ਤੇ ਜਿਹੜਾ ਆਪਣਾ ਅਨਾਜ ਮੰਡੀ ਦੇ ਵਿੱਚ ਉਹਨਾਂ ਦੀ ਇਹ ਦਿਨ ਨੂੰ ਮਨਾਉਂਦੇ ਨੇ। ਔਰ ਕਿਉਂਕਿ ਸਭ ਦੇ ਸਾਂਝੇ ਸੀ ਸੰਤ ਲੌਂਗੋਵਾਲ, ਕਿਤੇ ਇੱਕ ਦੇ ਨਹੀਂ ਸੀ, ਉਹ ਸਮੁੱਚੇ ਪੰਜਾਬੀਆਂ ਦੇ ਸੀ, ਸਮੁੱਚੀ ਕੌਮ ਦੇ ਇਹ ਐਸੇ ਹੀਰੇ ਸੀ ਉਹ, ਜਿਹਨੂੰ ਅੱਜ ਵੀ ਲੋਕਾਂ ਦੇ ਮਨਾਂ ਵਿੱਚ ਬੜੀ ਸ਼ਰਧਾ ਸਤਿਕਾਰ ਹੈ, ਉਹਨੂੰ ਹਮੇਸ਼ਾ ਹੀ ਜਿਹੜੇ ਲੋਕ ਯਾਦ ਕਰਦੇ ਰਹਿਣਗੇ।
ਇਹ ਸਨ ਭਾਈ ਗੋਬਿੰਦ ਸਿੰਘ ਲੋਂਗੋਵਾਲ, ਜਿਨ੍ਹਾਂ ਨੇ ਵਿਸਥਾਰ ਦੇ ਵਿੱਚ ਦੱਸਿਆ ਦੱਸਿਆ ਵੀ ਉਹਨਾਂ ਨੇ ਦੱਸਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਸਰਨਾ ਜੀ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਭਾਈ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਵੀ ਪਹੁੰਚ ਰਹੇ ਨੇ। ਬਸ ਮੈਂ ਆਪਣੇ ਦਰਸ਼ਕਾਂ ਨੂੰ ਬਾਰ ਦੂਜੀ ਵਾਰ ਦੁਬਾਰਾ ਇਹ ਦੱਸਣਾ ਚਾਹੁੰਦਾ ਕਿ ਦੋ ਕਾਨਫਰੰਸਾਂ ਲਿਖੀਆਂ ਗਈਆਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਤੇ। ਇਸ ਇਲਾਕੇ ਦੇ ਵੱਡੇ ਅਕਾਲੀ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੱਲੋਂ ਦੂਜੇ ਲੋਂਗੋਵਾਲ ਦੇ ਦੂਜੇ ਬੰਨੇ ਕਾਨਫਰੰਸ ਕੀਤੀ ਜਾ ਰਹੀ ਆ। ਇੱਥੇ ਜਿਹੜੀ ਭਾਈ ਮਨੀ ਸਿੰਘ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਜਿਹੜਾ ਕਾਲਜ ਆ, ਉੱਥੇ ShiromaniAkaliDal ਵੱਲੋਂ ਜਿਹੜੀ ਅਕਾਲੀ ਸੁਖਬੀਰ ਸਿੰਘ ਬਾਦਲ ਜਿਸ ਦੀ ਪ੍ਰਤੀਨਿਧਤਾ ਕਰਦੇ ਨੇ, ਉਹਨਾਂ ਵੱਲੋਂ ਕਾਨਫਰੰਸ ਲਿਖੀ ਗਈ ਆ। ਸਮੇਂ ਦਰ ਸਮੇਂ ਅਸੀਂ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਅਹਿਮ ਸ਼ਖਸੀਅਤਾਂ ਇੱਥੇ ਪੁੱਜ ਰਹੀਆਂ ਨੇ ਉਹਨਾਂ ਨੂੰ ਰੂਬਰੂ ਕਰਾਉਂਦੇ ਰਹਾਂਗੇ, ਉਹਨਾਂ ਨਾਲ ਅਸੀਂ ਉਹਨਾਂ ਦੇ ਵਿਚਾਰ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਇਸੇ ਇਹ ਆ ਲੋਂਗੋਵਾਲ ਦਾ ਇਹ ਉਹ ਗੁਰਦੁਆਰਾ ਸਾਹਿਬ ਭਾਈ ਮਨੀ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ।
ਜਿੱਥੇ ਨਜ਼ਦੀਕ ਹੀ ਅਕਾਲੀ ਦਲ ਵੱਲੋਂ ਕਾਨਫਰੰਸ ਉਲੀਕੀ ਗਈ ਆ। ਪਹਿਲਾਂ ਅਕਾਲੀ ਦਲ ਵੱਲ ਦੇ ਵੱਖ-ਵੱਖ ਆਗੂਆਂ ਵੱਲੋਂ ਜਿੱਥੇ ਇੱਥੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਇਆ ਗਿਆ ਕਰਾਇਆ ਗਿਆ ਭੋਗ ਪਾ ਪਾਏ ਜਾ ਚੁੱਕੇ ਨੇ ਤੇ ਵੱਡੇ ਤੋਂ ਵੱਡੇ ਲੀਡਰ ਜਿੰਨੇ ਵੀ ਆਗੂ ਨੇ ਇਸ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲਵਾ ਕੇ ਉੱਥੇ ਪੰਡਾਲ ਵਿੱਚ ਜਾ ਰਹੇ ਨੇ ਤੇ ਉੱਥੋਂ ਸੰਗਤਾਂ ਨੂੰ ਉਹ ਸੰਬੋਧਨ ਕਰਨ ਦੇ। ਉਮੀਦ ਆ ਕੁਝ ਹੀ ਪਲਾਂ ਦੇ ਵਿੱਚ ਪੂਰੀ ਸਮੁੱਚੀ ਲੀਡਰਸ਼ਿਪ ਕਾਨਫਰੰਸ ਦੇ ਵਿੱਚ ਪੁੱਜ ਜਾਵੇਗੀ। ਤੇ ਇੱਥੇ ਹਾਲਾਤ ਇਹ ਨੇ ਕਿ ਸੰਗਤ ਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਗੁਰੂ ਘਰ ਨਤਮਸਤਕ ਹੋਣ ਦਾ ਸਿਲਸਿਲਾ ਜਾਰੀ ਆ। ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਇਲਾਕੇ ਤੋਂ ਇਲਾਵਾ Punjab ਦੇ ਅੱਡ ਅੱਡ ਹਿੱਸਿਆਂ ਤੋਂ ਜੋ ਲੋਕ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਪਿਆਰ ਕਰਦੇ ਸੀ, ਉਹਨਾਂ ਦਾ ਸਤਿਕਾਰ ਕਰਦੇ ਸੀ, ਅੱਜ ਆਪਣੇ ਉਸ ਮਹਿਬੂਬ ਆਗੂ ਨੂੰ ਉਹਨਾਂ ਦੀ ਉਨਤਾਲੀਵੀਂ ਬਰਸੀ ਤੇ ਸ਼ਰਧਾਂਜਲੀ ਦੇਣ ਆ ਰਹੇ ਨੇ। ਅਸੀਂ ਸਮੇਂ ਦਰ ਸਮੇਂ ਜਿਹੜੀਆਂ Ajit ਵੈਬ ਤੇ ਜਿਹੜੀਆਂ ਤਸਵੀਰਾਂ ਨੇ ਉਹ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਤਾ ਕਰਦੇ ਰਹਾਂਗੇ। Ajit ਵੈਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਲੋਂਗੋਵਾਲ ਦੀ ਉਹ ਧਰਤੀ ਦੇ ਉੱਤੇ ਜਿੱਥੇ ਸ਼ਹੀਦ ਸੰਤ ਹਰਚੰਦ ਸਿੰਘ ਲੋਂਗੋਵਾਲ ਨੇ Punjab ਦੀ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਆਪਣੀ ਸ਼ਹੀਦੀ ਦੇ ਦਿੱਤੀ ਸੀ, ਸ਼ਹੀਦੀ ਦਾ ਜਾਮ ਪੀ ਗਏ ਸੀ। ਅਸੀਂ ਉਸ ਧਰਤੀ ਉੱਤੇ ਖੜੇ ਹਾਂ, ਪਵਿੱਤਰ ਧਰਤੀ ਹੈ ਇਹ। ਇੱਥੇ ਅੱਜ ਦੋ ਕਾਨਫਰੰਸਾਂ ਉਲੀਕੀਆਂ ਗਈਆਂ ਨੇ, ਇੱਕ ਅਕਾਲੀ ਦਲ ਵੱਲੋਂ ਭਾਈ ਮਨੀ ਸਿੰਘ ਕਾਲਜ ਵਿਖੇ ShiromaniAkaliDal.